ਬੀਤੇ ਦਿਨੀ ਮੋਹਾਲੀ ਦੇ ਫੇਸ 9 ਇੰਡਸਟਰੀਅਲ ਏਰੀਆ ਵਿਖੇ ਸਿਲੰਡਰ ਫਟਣ ਦੇ ਕਾਰਨ ਫੈਕਟਰੀ ਵਿੱਚ ਬਲਾਸਟ ਹੋ ਗਿਆ ਸੀ, ਜਿਸ ਦੇ ਚੱਲਦੇ ਹੋਏ ਦੋ ਲੋਕਾਂ ਦੀ ਮੌਤ ਹੋ ਗਈ ਸੀ। ਅੱਜ ਸ਼ਵ ਘਰ ਤੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਉਹਨਾਂ ਦੇ ਸ਼ਵ ਦਿੱਤੇ ਗਏ। ਇਸ ਸੰਬੰਧਿਤ ਜਾਣਕਾਰੀ ਦਿੰਦੇ ਹੋਏ DSP Harsimran Singh Bal.
के भाई थे?
भांजा।
भांजा था?
भांजा।
क्या नाम था जी?
देवेंद्र। देवेंद्र जी।
कहाँ लेके जा रहे हो?
ये ले जाना है हम गांव अपने सियारी।
अच्छा, वहाँ संस्कार करोगे?
हाँ जी, हाँ जी।
ठीक है।
हाँ जी।
ये भाई था हमारा।
अच्छा, तो अभी आपकी बात हो गई सारी की?
हाँ, हो गई है, बाकी बस अब पहले अंतिम संस्कार कर लें, फिर उसके बाद में देखते हैं।
कितनी उम्र थी इसकी?
इसकी यही कोई 25 से 27 के आसपास होगी लगभग।
अच्छा, तो क्या अभी पोस्टमार्टम क्या है?
पोस्टमार्टम हो गया है, बाकी अब पहले देख रहे हैं, यूपी लेके जा रहे हैं बस।
अच्छा, तो आपने जैसे सरकार ने बोला कुछ मदद कर रही है?
बस देखते हैं सर, अभी बाकी अब निकलने दो सर।
ठीक है।
ਹਾਂਜੀ, ਇੱਕ ਹੁਣੇ ਹੀ ਤੁਹਾਡੇ ਸਾਹਮਣੇ ਗਈ ਹੈ, ਦੂਸਰੀ ਵੀ ਉਹਨਾਂ ਨੇ ਇੱਥੇ ਹੀ ਕ੍ਰਿਮੇਸ਼ਨ ਕਰਨੀ ਹੈ।
ਅੱਛਾ।
ਇਸ ਕਰਕੇ ਇਹਨੂੰ ਦਫਨ ਕਰਾਉਣਗੇ ਇੱਥੇ ਹੀ ਤੇ ਦੂਸਰੇ ਨੂੰ ਲੈ ਕੇ, ਦਵਿੰਦਰ ਕੁਮਾਰ ਨੂੰ ਲੈ ਕੇ ਚਲੇ ਗਏ।
ਠੀਕ ਹੈ, ਤੇ ਮਤਲਬ ਕਦੋਂ ਇਹਨਾਂ ਨੂੰ ਰਖਾਇਆ ਗਿਆ ਸੀ ਮੋਰਚਰੀ ਤੇ ਕਿੰਨੇ ਸਮੇਂ ਦੇ ਵਿੱਚ ਪੋਸਟਮਾਰਟਮ ਕਰਵਾ ਕੇ ਜਿਹੜੀ ਬੋਡੀ ਹੈਂਡ ਓਵਰ ਕਰ
ਨਹੀਂ, ਉਹ ਬੇਸਿਕਲੀ ਕੀ ਹੁੰਦਾ ਵੀ ਜਦੋਂ ਸ਼ਾਮ ਦੇ ਤੋਂ ਬਾਅਦ ਨਹੀਂ, ਰਾਤ ਨੂੰ ਨਹੀਂ ਪੋਸਟਮਾਰਟਮ ਹੁੰਦਾ, ਜੋ ਕਾਗਜ਼ ਪੱਤਰ ਕਾਰਵਾਈ ਕਰਦੇ ਕਰਦੇ ਜਿਹੜਾ ਟਾਈਮ ਲੱਗਾ, ਉਸ ਤੋਂ ਬਾਅਦ ਅੱਜ ਸਵੇਰੇ ਹੀ ਇਹਨਾਂ ਦਾ ਪੋਸਟਮਾਰਟਮ ਸਟਾਰਟ ਹੋ ਕੇ ਤੇ ਨਾਲ ਹੀ ਬੋਡੀਆਂ ਹੈਂਡਓਵਰ ਕੀਤੀਆਂ ਜਾ
ਪਰਿਵਾਰਕ ਮੈਂਬਰ ਸੰਤੁਸ਼ਟ ਨੇ ਜੀ, ਕਿਉਂਕਿ ਕੱਲ੍ਹ ਬੜਾ ਰੌਲਾ ਰੱਪਾ।
ਹਾਂਜੀ, ਪੂਰੇ। ਤੁਸੀਂ ਇਹਨਾਂ ਦੀ ਆਪ ਲਈ ਵੀ ਹੈ ਬਾਈ, ਤੇ ਉਹਨਾਂ ਨੇ ਤੁਹਾਨੂੰ ਬੜਾ ਕਲੀਅਰ ਕੀਤਾ ਹੈ ਵੀ ਕੋਈ ਉਹਨਾਂ ਨੂੰ ਕੋਈ ਉਹੋ ਜਿਹੀ ਪ੍ਰੋਬਲਮ ਨਹੀਂ ਹੈ। ਜੋ ਕੋਈ ਨਿੱਕੀ ਮੋਟੀ ਕਿਸੇ ਦੀ ਕੋਈ ਗੱਲ ਰਹਿ ਵੀ ਜਾਊਗੀ, ਉਹ ਵੀ ਅਸੀਂ ਕਲੈਰਿਟੀ ਕਰਾ ਦਿਆਂਗੇ। ਮੁਆਵਜ਼ੇ ਬਾਰੇ ਜਿਹੜੀ ਹੈਗੀ ਆ, ਮਾਲਕਾਂ ਤੇ ਇਹਨਾਂ ਦੀ ਆਪਸ 'ਚ ਹੀ ਗੱਲ ਹੋਈ ਹੈ, ਉਹ ਕਨਫਰਮ ਹੋ ਕੇ ਇੱਕ ਬਾਡੀ ਜਾ ਚੁੱਕੀ ਹੈ ਜਿਹੜੀ ਯੂਪੀ ਨੂੰ ਜਾਣੀ ਸੀ, ਦੂਸਰੀ ਦਾ ਵੀ ਪੋਸਟਮਾਰਟਮ ਹੋ ਗਿਆ ਤੇ ਛੇਤੀ ਹੀ ਉਹਨਾਂ ਨੂੰ ਹੈਂਡਓਵਰ ਕੀਤਾ ਜਾਣਾ। ਉਹਦੇ ਵਿੱਚ ਇਹਨਾਂ ਦੇ ਦੂਸਰੀ ਜਿਹੜਾ ਆਸਿਫ ਹੈ, ਉਹਦੇ ਵਿੱਚ ਥੋੜਾ ਜਿਹੀ ਪ੍ਰੋਬਲਮ ਇਹ ਹੈ ਵੀ ਇਹ ਮੁਆਵਜ਼ਾ ਜਿਹੜਾ ਹੁੰਦਾ ਬੇਟੇ ਦਾ ਫਾਦਰ ਨੂੰ ਹੁੰਦਾ ਹੈ, ਪਰ ਇਹ ਫਾਦਰ ਨੂੰ ਨਹੀਂ ਦੇਣਾ ਚਾਹੁੰਦੀ ਦੂਜੀ ਪਾਰਟੀ। ਮਤਲਬ ਇਹ ਚਾਹੁੰਦੇ ਆ ਵੀ ਉਹਦੇ ਭਰਾ ਨੂੰ ਤੇ ਉਹ ਬਾਕੀਆਂ ਨੂੰ ਮਿਲੇ, ਕਿਉਂਕਿ ਇਹਦੇ ਮਾਸੜ ਨੇ ਹੀ, ਅਕਬਰ ਅਲੀ ਨੇ ਹੀ ਪਾਲਿਆ। ਇਸ ਕਰਕੇ ਇਹਨਾਂ ਦੀ ਥੋੜੀ ਜਿਹੀ ਆਪਸ 'ਚ ਉਹ ਹੈਗੀ ਆ, ਉਹਦੇ 'ਚ ਉਹ ਵੀ ਕਲੈਰਿਟੀ, ਕਿਉਂਕਿ ਜਿਸ ਬੰਦੇ ਨੂੰ ਵੀ ਉਹਨਾਂ ਨੇ ਪੈਸੇ ਦੇਣੇ ਆ, ਉਹ ਲੀਗਲ ਹਾਇਰਸ ਨੂੰ ਹੀ ਦੇਣੇ ਹੁੰਦੇ ਆ। ਪਰ ਫਿਰ ਵੀ ਜੋ ਹੋਇਆ ਤੇ ਇਹਨਾਂ ਦਾ ਆਪਸ ਸੌਰਟ ਆਊਟ ਕਰਾ ਕੇ ਤੇ ਹੁਣ ਉਹ ਵੀ ਕਲੀਅਰ ਕੀਤਾ ਜਾ ਰਿਹਾ।
ਕੱਲ੍ਹ ਜਿਹੜੀ ਘਟਨਾ ਨੇ ਜਿਹੜੇ, ਉਹਨਾਂ ਦਾ ਹਾਲ ਕਿਸ ਤਰ੍ਹਾਂ ਹੈ?
ਕੀ ਕਹਿੰਦੇ ਆ ਵੀ ਇੱਕ ਜ਼ਖਮੀਆਂ ਚੋਂ ਹੈ ਅਕਬਰ ਅਲੀ, ਦੇਖੋ ਠੀਕ ਹੈ, ਤੁਰਿਆ ਫਿਰਦਾ ਹੈ। ਬਾਕੀ ਵੀ ਰੱਬ ਦੀ ਦਇਆ ਨਾਲ ਠੀਕ ਹੀ ਹੋਣ।
ਤੇ ਕੱਲ੍ਹ ਦੀ ਜਿਹੜੀ ਘਟਨਾ ਹੋਈ ਹੈ, ਉਹ 'ਚ ਕੀ ਨਿਕਲ ਕੇ ਆਇਆ, ਕੋਈ ਨਿਕਲ ਕੇ ਸਾਹਮਣੇ ਆਇਆ ਕਿ ਕਿਹਦੀ ਗਲਤੀ ਕਾਰਨ?
ਇਹ ਅਸੀਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਅਜੇ, ਮਤਲਬ ਅਜੇ ਤੇ ਅਸੀਂ ਕੱਲ੍ਹ ਦੇ ਅਸੀਂ ਇਹਨਾਂ ਦੀ ਉਹੀ ਕਰਵਾ ਰਹੇ ਸੀਗੇ ਸਾਰੇ, ਬਾਡੀ ਤੇ ਇਹ ਵਾਰਸਾਂ ਨੂੰ ਬੁਲਾਇਆ, ਫਿਰ ਉਹਨਾਂ ਦੇ FIR ਦਰਜ ਕੀਤੀ ਸੰਬੰਧਿਤ ਫੈਕਟਰੀ ਵਾਲਿਆਂ ਦੇ। ਫਿਰ ਉਸ ਤੋਂ ਬਾਅਦ ਹੁਣ ਅੱਜ ਸਵੇਰੇ ਹੀ ਪੋਸਟਮਾਰਟਮ, ਕਿਉਂਕਿ ਰਾਤ ਜਦੋਂ ਸ਼ਾਮ ਮਤਲਬ ਜਦੋਂ ਹਨੇਰਾ ਹੋ ਜਾਂਦਾ, ਪੋਸਟਮਾਰਟਮ ਨਹੀਂ ਕੀਤਾ ਜਾ ਸਕਦਾ ਹੁੰਦਾ। ਸੂਰਜ ਛੁਪਣ ਤੋਂ ਬਾਅਦ ਪੋਸਟਮਾਰਟਮ ਨਹੀਂ ਹੁੰਦਾ। ਸੋ ਅੱਜ ਸਵੇਰੇ ਹੀ ਉਹ ਹੋ ਗਿਆ, ਜਿਹੜਾ ਦਵਿੰਦਰ ਕੁਮਾਰ ਦਾ ਪੋਸਟਮਾਰਟਮ ਹੋ ਕੇ ਉਹਦੀ ਲਾਸ਼ ਯੂਪੀ ਨੂੰ ਉਹਦੇ ਵਾਰਸ ਲੈ ਗਏ ਹੈ। ਆਸਿਫ ਨੂੰ ਦਫਨਾਉਣਾ ਇਹਨਾਂ ਨੇ, ਇਹਨਾਂ ਨੇ ਦੂਰ ਨਹੀਂ ਜਾਣਾ, ਇੱਥੇ ਹੀ ਦਫਨਾਉਣਾ। ਇਸ ਕਰਕੇ ਇਹਨਾਂ ਦਾ ਵੀ ਪੋਸਟਮਾਰਟਮ ਹੋ ਗਿਆ। ਬਸ ਇਹ ਹੈ ਵੀ ਥੋੜੀ ਜਿਹੀ ਇਹਨਾਂ ਦੀ ਜਿਹੜੀ ਆਪਸ ਚ ਹੈਗੀ ਹੈ, ਉਹ ਕੰਪਨੀ ਵਾਲਿਆਂ ਨਾਲ ਚੱਲਦੀ ਹੈ, ਉਹ ਵੀ ਖਤਮ ਕਰਾ ਕੇ ਤੇ ਦਿੱਤੇ ਜਾ।
ਠੀਕ ਹੈ, ਧੰਨਵਾਦ।